ਪਾਲਕ ਨੂੰ ਮੋਟਾ-ਮੋਟਾ ਕੱਟ ਲਿਓ, ਫਿਰ ਚੰਗੀ ਤਰ੍ਹਾਂ ਧੋ ਕੇ ਇੱਕ ਸਾਈਡ ਤੇ ਰੱਖ ਦਿਓ। ਇੱਕ ਕੜਾਈ ਵਿੱਚ ਲਿਓ ਅੱਧੀ ਕੜਛੀ ਤੇਲ ਦੀ, ਚੰਗੀ ਤਰ੍ਹਾਂ ਗਰਮ ਕਰਕੇ ਵਿੱਚ ਭੁੰਨਿਓ ਜੀਰਾ, ਅੱਠ ਦਸ ਕਲੀਆਂ ਲਸਣ ਦੀਆਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ, ਤਿੰਨ ਚਾਰ ਲਏ ਪਿਆਜ਼, ਇਹਨਾਂ ਨੂੰ ਮੋਟਾ ਜਿਹਾ ਕੱਟ ਲਿਆ, ਤਿੰਨ ਚਾਰ ਹਰੀਆਂ ਮਿਰਚਾਂ। ਜਦੋਂ ਇਹ ਅੱਧੀਆਂ ਪੱਕ ਗਈਆਂ, ਨਾਲ ਦੀ ਨਾਲ ਮੋਟੇ ਕੱਟੇ ਪਾ ਦਿਓ ਟਮਾਟਰ, ਜ਼ਰੂਰਤ ਮੁਤਾਬਕ ਪਾਇਓ ਨਮਕ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਿਓ। ਉੱਪਰ ਦੀ ਪਾ ਦਿਓ ਕੱਟਿਆ ਹੋਇਆ ਪਾਲਕ ਤੇ ਇਹਨੂੰ ਢੱਕ ਕੇ ਸੱਤ ਤੋਂ ਅੱਠ ਮਿੰਟ ਲਈ ਮੀਡੀਅਮ ਫਲੇਮ ਤੇ ਲਗਾਤਾਰ ਪਕਾਇਓ। ਹੌਲੀ ਹੌਲੀ ਮਿਕਸ ਵੀ ਵਿੱਚ ਕਰਦੇ ਰਹੋ। ਉਸ ਤੋਂ ਬਾਅਦ ਜਦੋਂ ਇਹ ਪੱਕ ਕੇ ਤਿਆਰ ਹੋ ਗਿਆ, ਇਹਨੂੰ ਹਲਕਾ ਠੰਡਾ ਕਰ ਲਿਓ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਫਿਰ ਇਸੇ ਕੜਾਈ ਦੇ ਵਿੱਚ ਆਪਾਂ ਇੱਕ ਚਮਚ ਲਵਾਂਗੇ ਦੇਸੀ ਘਿਓ ਦਾ, ਗ੍ਰਾਈਂਡ ਕੀਤਾ ਹੋਇਆ ਪਾਲਕ ਇਹਦੇ ਵਿੱਚ ਪਾ ਕੇ ਲਗਾਤਾਰ ਇਹਨੂੰ ਅੱਠ ਤੋਂ ਦਸ ਮਿੰਟ ਆਪਾਂ ਫੇਰ ਪਕਾਵਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਫਿਰ ਪਾ ਦਾਂਗੇ ਢੇਰ ਸਾਰਾ ਬਟਰ, ਕਿਉਂਕਿ ਇਹਦੇ ਨਾਲ ਟੇਸਟ ਬੜਾ ਵਧੀਆ ਆਉਂਦਾ। ਤਿੱਖੀ ਮਿਰਚ, ਧਨੀਆ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਿਓ। ਜਿਵੇਂ ਜਿਵੇਂ ਪੱਕਦਾ ਜਾਊਗਾ, ਵਿੱਚ ਮੋਟਾ ਪਨੀਰ ਕੱਟ ਕੇ ਇਹਦੇ ਵਿੱਚ ਮਿਕਸ ਕਰ ਦਿਓ। ਪਾਣੀ ਆਪਣੀ ਜ਼ਰੂਰਤ ਦੇ ਅਨੁਸਾਰ ਪਾਇਓ, ਜਿੰਨਾ ਤੁਸੀਂ ਪਤਲਾ ਗਾੜਾ ਰੱਖਣਾ। ਜਦੋਂ ਹੀ ਇਹ ਦਸ ਕੁ ਮਿੰਟਾਂ 'ਚ ਬਣ ਕੇ ਤਿਆਰ ਹੋ ਗਿਆ, ਫਿਰ ਇਹਨੂੰ ਵਧੀਆ ਜਿਹਾ ਲਗਾ ਦਿਓ ਤੜਕਾ ਤੇ ਥੋੜੇ ਜਿਹੇ ਘਿਓ ਦੇ ਵਿੱਚ ਭੁੰਨਿਆ ਜੀਰਾ, ਢੇਰ ਸਾਰੀ ਪਾ ਦਿਓ ਲਸਣ, ਉੱਪਰ ਦੀ ਪਾ ਦਿਓ ਰੰਗ ਵਾਲੀ ਦੇਗੀ ਮਿਰਚ। ਜਦੋਂ ਹੀ ਇਹ ਮਿਕਸ ਕਰੋਗੇ, ਰੈਸਟੋਰੈਂਟ ਵਰਗਾ ਪਾਲਕ ਪਨੀਰ ਬਣ ਕੇ ਤਿਆਰ ਹੋ ਜਾਊਗਾ।